ਅਾ ਲੱਖ ਰੁਪਇਆ ਮਾਤਾ ਫੈਣੀ ਗੱਡੀ 'ਚ ਛੱਡ ਗਏ ਇਹ ਬਟਾਲੇ ਤੋਂ ਕਾਦੀਆਂ ਤੇ ਬਟਾਲੇ ਤੋਂ ਕਾਦੀਆਂ ਇਸ ਟਾਈਮਾ ਲੱਖ ਰੁਪਇਆ ਮੇਰੇ ਹੱਥ 'ਚ ਜੇ ਤੁਹਾਡੇ ਸਾਹਮਣੇ ਹੀ ਆ ਤੇ ਅਸੀਂ ਮਾਤਾ ਨੂੰ ਦੇਣ ਲੱਗੇ ਆ ਸਿੰਦੀ ਨਾਂ ਦੀ ਮਾਤਾ ਜੀ ਜੋ ਖੰਨੇ ਤੋਂ ਪਿੱਛੋਂ ਚੱਲ ਕੇ ਨਾ ਤੇ ਕਾਦੀਆਂ ਆ ਰਹੀ ਸੀ ਉਹਦੀ ਬੇਟੀ ਦਾ ਵਿਆਹ ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ 2 ਲੱਖ 1.5 ਲੱਖ ਦੇਣਾ ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਈ ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰਾ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਏ ਕਿਉਂਕਿ ਮਾਤਾ ਜੀ ਬਜ਼ੁਰਗ ਉਹਨਾਂ ਦੇ ਬੇਟੀ ਦਾ ਵਿਆਹ ਸੀ ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੀ ਸੀ ਕਿ ਜੋ ਕਿ ਉਹ ਖੰਨੇ ਰਵਾਰੇ ਸੀ ਆਉਂਦੇ ਸਮੇਂ ਬਟਾਲਾ ਤੋਂ ਉਹ ਕਾਦੀਆਂ ਜਾ ਰਹੇ ਸੀ ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਇਹ ਸਾਡੇ ਡਰਾਈਵਰ ਕਨੈਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ ਤੇ ਬਦਾਨਾ ਨਿਸ਼ਾਨ ਸਿੰਘ ਭਾਜੀ ਵੀਡੀਓ ਮਾਤਾ ਕ੍ਰਿਸ਼ਿੰਦੀ ਨਾਮ ਦੀ ਮਾਤਾ ਜੀ ਜੋ ਖੰਨੇ ਤੋਂ ਪਿੱਛੋਂ ਚੱਲ ਕੇ ਤੇ ਕਾਦੀਆਂ ਆ ਰਹੀ ਸੀ ਉਹਦੀ ਬੇਟੀ ਦਾ ਵਿਆਹ ਹੈ ਜਿਹਦੇ ਕਾਰਨ ਕਰਕੇ ਨਾ ਉਹਨੇ ਆਪਣੀ ਬੇਟੀ ਦੇ ਵਿਆਹ ਤੇ ਰੁਪਇਆ ਲੱਖ ਡੇਢ ਲੱਖ ਦੇਣਾ ਹੈ ਉਹ ਫਿਰ ਜਿਹਦੇ ਕਰਕੇ ਸਾਨੂੰ ਮਾਤਾ ਸਾਡੇ ਕੋਲ ਪੈਸੇ ਸਾਡੀ ਗੱਡੀ 'ਚ ਛੱਡ ਗਏ ਬਟਾਲੇ ਤੋਂ ਕਾਦੀਆਂ ਨੂੰ ਜਾ ਰਹੀ ਮਾਤਾ ਉਹ ਫਿਰ ਸਾਨੂੰ ਪੈਸੇ ਉਹਦੇ ਵਾਪਸ ਕਰ ਦੇਣਗੇ ਬੰਦੀ ਕੋਸ਼ਿਸ਼ ਨਹੀਂ ਪਹਿਲਾਂ ਤਾਂ ਅਸੀਂ ਅੱਡੇ ਦੇ ਵਿੱਚ ਕਾਫੀ ਲੋਕਾਂ ਨੂੰ ਪੁੱਛਿਆ ਅਲੱਗ-ਅਲੱਗ ਤੇ ਪੁੱਛ ਕੇ ਤਾਂ ਅਸੀਂ ਗੱਲਬਾਤ ਕੀਤੀ ਕਿ ਪੈਸੇ ਕਿਸਦੇ ਹੈਗੇ ਨੇ ਜੇ ਕੋਈ ਆਪਣਾ ਆਈਡੀ ਪ੍ਰੂਫ ਦੱਸ ਸਕਦਾ ਵਿੱਚ ਕਿ ਉਹਨਾਂ ਦਾ ਆਈਡੀ ਪ੍ਰੂਫ ਹੀ ਵਿੱਚ ਤੋਂ ਆਪਣੇ ਪੈਸੇ ਲੈ ਦੇ ਉਹਨਾਂ ਇਹਨਾਂ ਚੋਂ ਪੌਣੇ ਘੰਟੇ ਬਾਅਦ ਮਾਤਾ ਆਈ ਬਿਲਕੁਲ ਦੀ ਵਿਚਾਰੀ ਦੇ ਅੱਖਾਂ 'ਚ ਰੋਣ ਸੀ ਅਥਰੂ ਕਰਨ ਦੇ ਉਹਨੇ ਫਿਰ ਕਿਹਾ ਵੀ ਪੁੱਤਰ ਮੇਰੇ ਇੱਕ ਗੱਡੀ ਤੁਹਾਡੀ ਦੇ ਵਿੱਚ ਪੈਸੇ ਰੱਖ ਗਿਆ ਮੇਰੇ ਧੀ ਦਾ ਵਿਆਹ ਸੀ ਇਹਦੇ ਕਰਕੇ ਫਿਰ ਸਾਨੂੰ ਮੌਕੇ ਤੇ ਉਹਦੇ ਬਾਰੇ ਪੁੱਛਤਾ ਪਤਾ ਕਰਨਾ ਪਿਆ ਉਹਦੀ ਵੀਡੀਓ ਬਣਾਉਣੀ ਪਈ ਵੀਡੀਓ ਬਣਾ ਕੇ ਤੇ ਸਾਨੂੰ ਡੱਟ ਤੇ ਹੋਰ ਵੀ ਆਪਣੇ ਪ੍ਰਧਾਨਾ ਨੂੰ ਦੀਪੂ ਸਾਹਿਬ ਪ੍ਰਧਾਨਾ ਨੂੰ ਸਾਰਿਆਂ ਦੱਸਣਾ ਪਿਆ ਕੀ ਆ ਗੱਲ ਬਾਤ ਆ ਪ੍ਰਧਾਨਾ ਦੀ ਨੋਟਿਚ ਲੈ ਆ ਕੇ ਗੱਲ ਬਾਤ ਸਾਰੀ ਕਰਕੇ ਦੋ ਪੈਸੇ ਦੇਣੇ ਪਹਿਲੇ ਵੀ ਮੇਰੇ ਨਾਲ ਡਰਾਈਵਰ ਚੱਲਦਾ ਕਿ ਪੀ ਪੀ 112 ਨੰਬਰ ਉਦੋਂ ਨਾ ਆਈਫੋਨ 14 ਤੇ 골ਡ ਹੀ ਕੁਛ ਉਹਨਾਂ ਦੇ ਏਟੀਐਮ ਕਾਰਡ ਪੈਸੇ ਵੀ ਹੈਗੇ ਸੀ ਜਿਹੜੇ ਅਸੀਂ ਮਹਾਰਲੀ ਚੰਡੀਗੜ੍ਹ ਵੀ ਮੋੜਦੇ ਰਏ ਕਿਉਂਕਿ ਭਾਈ 15 ਸਾਲ ਤੱਕ ਤ੍ਰਿਬੰਦਰ ਮੇਰੀ ਨੌਕਰੀ ਹੋ ਗਈ ਤੇ ਸਾਡੇ ਟਾਈਮ ਦੇ ਵਿੱਚ ਨਾ ਕਾਫੀ ਕੁਝ ਕਾਫੀ ਕੁਝ ਮੋੜਦੇ ਰਏ ਨਹੀਂ ਭਾਜੀ ਸਾਡੇ ਡਿਪੂ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਸਰਬਾਨ ਨੇ ਤ੍ਰਿਬੰਦੀਪੂ ਆਜੀ ਜਿੰਨੇ ਵੀ ਸਾਡੇ ਮੋਤਬਰ ਸ਼ਾਹਨ ਸੱਜਣ ਉਹ ਸਾਨੂੰ ਕਾਫੀ ਗਾਈਡ ਕਰਦੇ ਇਸ ਵਰਤੀ ਵੀ ਸਾਨੂੰ ਇਹ ਸੋਚਣਾ ਚਾਹੀਦਾ ਕਿ ਇਹ ਪੈਸੇ ਕੋਈ ਕਿੱਥੋਂ ਬਣਾਉਂਦਾ ਕੋਈ ਚੀਜ਼ ਕਿੱਥੋਂ ਬਣਾਉਂਦਾ ਇਸ ਕਰਕੇ ਸਾਨੂੰ ਨਾ ਇਹ ਚੀਜ਼ ਉਹਨਾਂ ਦੀ ਵਾਪਸ ਕਰਨੀ ਕਿਉਂਕਿ ਜੇ ਕੋਈ ਕਨੈਕਟਡ ਡਰਾਈਵਰ ਦੇ ਸਾਡੇ ਮਹਿਕਮੇ ਦੇ ਅੰਦਰ ਕਿਸੇ ਕਨੈਕਟਡ ਡਰਾਈਵਰ ਦੇ ਅੰਦਰ ਹੱਥ ਚ ਆ ਜਾਂਦੇ ਆ ਉਹ ਤਾਂ 100% ਮੈਂ 100% ਹੀ ਕਹਿੰਦਾ ਕਿ ਉਹ ਵਾਪਸ મોੜ ਦਿੰਦਾ ਜੇ ਕੋਈ ਸਵਾਰੀ ਲੈ ਜਾਂਦੀ ਤਾਂ ਉਹਦੀ ਕੋਈ ਕਨੈਕਟਡ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ ਇਸ ਕਰਕੇ ਜੇ ਤਾਂ ਬੱਸ ਦੇ ਅੰਦਰ ਆ ਜਾਂਦੇ ਆ ਤਾਂ ਸਾਡੇ ਕੇ ਕਨੈਕਟਡ ਡਰਾਈਵਰ ਦੇ ਮਹਿਕਮੇ ਦੇ ਅੰਦਰ ਕਾਬੂ ਆ ਜਾਂਦੇ ਉਹ ਚੀਜ਼ ਮੋੜੀ ਜਾਂਦੀ ਅਸੀਂ ਤਾਂ ਭਾਜੀ ਇਹ ਹੀ ਪਰ ਕਨੈਕਟਰ ਡਰਾਈਵਰ ਜਿੰਨੇ ਵੀ ਹੈਗੇ ਨੇ ਉਹਨਾਂ ਦੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ ਚਾਹੇ ਕੱਚੇ ਹੋਣ ਚਾਹੇ ਪੱਕਾ ਬੰਦਾ ਹੋਵੇ ਪਰ ਕਿਸੇ ਦਾ ਵੀ ਇਹ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਸਮਾਨ ਰੱਖੀਏ ਇਹ ਤਾਂ ਚਲੋ ਸਵਾਰੀਆਂ ਦੀ ਆਪੋ ਆਪਣੀ ਸੋਚ ਹੁੰਦੀ ਹੈ ਸੋਚ ਮੁਤਾਬਕ ਸਾਰੇ ਲੋਕ ਵੀ ਕਹਿੰਦੇ ਆ ਕੀ ਨੇ ਪਰ ਕਨੈਕਟਰ ਡਰਾਈਵਰ ਦੇ ਹੱਥ ਪਾਜੀ ਤੇ ਕੋਈ ਚੀਜ਼ ਆ ਜੇ ਉਹਦੀ ਜ਼ਮੀਰ ਨਹੀਂ ਇਹ ਗੱਲ ਕਹਿੰਦਾ ਕਿ ਮੈਂ ਕੀ ਚੀਜ਼ ਰੱਖ ਸਕਦਾ ਸਰ ਮੈਂ ਪੰਜਾਬ ਰੋਡ ਦੇ ਬਟਾਲੀਪੂ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਬਟਾਲਾ ਤੋਂ ਸਰ ਇਹ ਸਾਡੇ ਇੱਕ ਕਨੈਕਟਰ ਔਰ ਡਰਾਈਵਰ ਵੱਲੋਂ ਮਿਸਾਲ ਦਿੱਤੀ ਗਈ ਹੈ ਕਈ ਸਾਡੇ ਡਰਾਈਵਰਾਂ ਇਹਨਾਂ ਨੇ ਮਿਸਾਲਾਂ ਦਿੱਤੀਆਂ ਐ ਅਸੀਂ ਸਮੇਂ-ਸਮੇਂ ਤੇ ਆਪਣੇ ਕਨੈਕਟਰ ਡਰਾਈਵਰ ਨੂੰ ਗਾਈਡ ਕਰਦੇ ਰਹਿੰਦੇ ਆ ਕਿ ਕਿਸੇ ਵੀ ਸਵਾਰੀ ਦਾ ਕੋਈ ਵੀ ਸਮਾਨ ਵਾ ਜ਼ਰੂਰੀ ਹੁੰਦਾ ਵਾ ਉਹਨੂੰ ਅਸੀਂ ਕੰਟੈਕਟ ਵਿੱਚ ਲੈ ਕੇ ਵਾਪਸ ਕਰਦੇ ਆ ਇਹ ਸਾਡੇ ਨਿਸ਼ਾਨ ਸਿੰਘ ਜੀ ਔਰ ਬਿੱਟੂ ਵੀ 112 ਡਰਾਈਵਰ ਆ ਜਿਨ੍ਹਾਂ ਵੱਲੋਂ ਇਹ ਮਿਸਾਲ ਜਿਹੜੀ ਆ ਕੈਮ ਕੀਤੀ ਗਈ ਆ ਜੀ ਕਿਉਂਕਿ ਸਮੇਂ-ਸਮੇਂ ਤੇ ਇਹਨਾਂ ਨੇ ਬਹੁਤ ਵੱਡਾ ਕੰਮ ਕੀਤਾ ਹੈ ਕਿਉਂਕਿ ਮਾਤਾ ਜੀ ਬਜ਼ੁਰਗ ਉਹਨਾਂ ਦੇ ਬੇਟੀ ਦਾ ਵਿਆਹ ਸੀ ਉਹਦੇ ਵਾਸਤੇ ਉਹ ਪੈਸੇ ਲੈ ਕੇ ਜਾ ਰਹੇ ਸੀ ਇਹ ਜੋ ਕਿ ਉਹ ਖੰਨੇ ਤੋਂ ਆ ਰਹੇ ਸੀ ਆਉਂਦੇ ਸਮੇਂ ਬਟਾਲਾ ਤੋਂ ਉਹ ਕਾਦੀਆਂ ਜਾ ਰਹੇ ਸੀ ਉਹਦੇ ਵਿੱਚ ਉਹਨਾਂ ਦਾ ਬੈਗ ਜਿਹੜਾ ਪੈਸਿਆਂ ਵਾਲਾ ਰਹਿ ਗਿਆ ਤੇ ਸਾਡੇ ਡਰਾਈਵਰ ਕਨੈਕਟਰ ਨੇ ਜਿਹੜਾ ਉਹ ਬੈਗ ਉਹਨਾਂ ਨੂੰ ਵਾਪਸ ਕੀਤਾ ਜੀ ਤੇ ਬਹੁਤ ਵੱਡੀ ਮਿਸਾਲ ਵਾ ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋ ਕਿ ਜੋ ਸਾਡਾ ਸਟਾਫ ਆ ਬਹੁਤ ਵਧੀਆ ਵਾ ਇਹ ਇਹਨਾਂ ਨੂੰ 12-12 15-15 ਸਾਲ ਹੋ ਗਏ ਜੀ ਕੰਟਰੈਕਟ ਔਰ ਆਊਟਸੋਰਸ ਤੇ ਕੰਮ ਕਰਦੇ ਆਂ ਅਸੀਂ ਚਾਹੁੰਦੇ ਆਂ ਵੀ ਜਿਹੜੇ ਬੰਦੇ ਆਊਟਸੋਰਸ ਤੇ ਆ ਉਹਨਾਂ ਨੂੰ ਕੰਟਰੈਕਟ ਤੇ ਕਰਕੇ ਤੇ ਸਾਰੇ ਮੁਲਾਜ਼ਮਾਂ ਨੂੰ ਕੰਟਰੈਕਟ ਵਾਲੇ ਔਰ ਆਊਟਸੋਰਸ ਵਾਲੇ ਨੂੰ ਰੈਗੂਲਰ ਕੀਤਾ ਜਾਵੇ ਕਿਉਂਕਿ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਬਣ ਸਮੇਂ ਕਿਹਾ ਸੀ ਵੀ ਅਸੀਂ ਇਹ ਸਾਰਾ ਸਟਾਫ ਜਿਹੜਾ ਉਹ ਰੈਗੂਲਰ ਕਰਾਂਗੇ ਤੇ ਅਸੀਂ ਬੇਨਤੀ ਕਰਦੇ ਆਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਸਾਡਾ ਇਮਾਨਦਾਰ ਸਟਾਫ ਆ ਇਹਨਾਂ ਨੂੰ ਕਮ ਸੇ ਕਮ ਪੱਕਾ ਕਰੋ ਔਰ ਸਾਡੇ ਸਾਡੇ ਜਿਹੜੇ ਨਵੇਂ ਮੁਲਾਜ਼ਮ ਹੀ ਆਏ ਆ ਘੱਟ ਤਨਖਾਹ ਤੇ ਉਹਨਾਂ ਦੀ ਤਨਖਾਹ ਵਧਾ ਕੇ ਸਮੇ ਦੇ ਹਿਸਾਬ ਨਾਲ ਉਹਨਾਂ ਨੂੰ ਵੀ ਰੈਗੂਲਰ ਦਿੱਤਾ ਜਾਵੇ